ਸੋ ਲੋਕ ਸਭਾ ਦੇ ਚੋਣਾਂ ਦੇ ਚਲਦੇ ਰਾਜਨੇਤਾ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਆ। ਸੋ ਅਕਾਲੀ ਦਲ ਦੇ ਨੇਤਾ ANIL JOSHI ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰੇ ਸਵੇਰੇ ਸੈਰ ਕਰਨ ਦੇ ਵੇਲੇ ਲੋਕਾਂ ਨਾਲ ਇੱਕ ਚਾਹ ਦੀ ਦੁਕਾਨ ਤੇ ਮਿਲਦੇ ਨਜ਼ਰ ਆ ਰਹੇ ਆ। ਸੋ ANIL JOSHI ਨਾਲ ਗੱਲ ਵੀ ਕਰਾਂਗੇ, ਕਿਉਂਕਿ ਹਲੇ ਤੱਕ ਅਕਾਲੀ ਦਲ ਨੇ ਟਿਕਟ ਦਾ ਅਨਾਉਂਸ ਨਹੀਂ ਕੀਤੀ ਹੈ ਅੰਮ੍ਰਿਤਸਰ ਤੋਂ, ਲੇਕਿਨ ਸੰਭਾਵਨਾ ਜਤਾਈ ਜਾ ਰਹੀ ਹੈ ਕਿ ANIL JOSHI ਜਿਹੜੇ ਅੰਮ੍ਰਿਤਸਰ ਸੀਟ ਤੋਂ ਲੋਕ ਸਭਾ ਦੇ ਉਮੀਦਵਾਰ ਹੋ ਸਕਦੇ ਆ। ਸੋ ਤੁਸੀਂ ANIL JOSHI ਦੀ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਨਾਲ ਮਿਲਦੇ ਨਜ਼ਰ ਆ ਰਹੇ ਆ, ਵਿਚਰਦੇ ਨਜ਼ਰ ਆ ਰਹੇ ਆ। ਜਦੋਂ ਅਕਾਲੀ ਭਾਜਪਾ ਦਾ ਗੱਠਜੋੜ ਸੀ ਤੇ ANIL JOSHI ਕੈਬਨਿਟ ਮੰਤਰੀ ਜ਼ਰੂਰ ਭਾਜਪਾ ਵੱਲੋਂ ਸੀ ਅੰਮ੍ਰਿਤਸਰ ਚੋਂ, ਤੇ ਕਾਫੀ ਜਿਹੜੇ ਵਿਕਾਸ ਕਾਰਜ ANIL JOSHI ਦੁਆਰਾ ਕੀਤੇ ਗਏ ਸੀ। ਸੋ ANIL JOSHI ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹ ਕੀ ਸੋਚਦੇ। ਹਾਲਾਂਕਿ ਭਾਜਪਾ ਦੁਆਰਾ ਹਲੇ ਤਰਨਜੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਗਈ ਹੈ। ਜੋਸ਼ੀ ਸਾਹਿਬ, ਲੋਕਾਂ ਦੇ ਵਿੱਚ ਲਗਾਤਾਰ ਵਿਚਰਦੇ ਨਜ਼ਰ ਆ ਰਹੇ ਹੋ। ਅਕਾਲੀ ਦਲ ਨੇ ਹਲੇ ਟਿਕਟ ਦਾ ਅਨਾਉਂਸ ਨਹੀਂ ਕੀਤਾ, ਲੇਕਿਨ ਕਾਂਗਰਸ ਵੀ ਰਹਿ ਗਈ ਹੈ। ਹਾਲਾਂਕਿ ਭਾਜਪਾ ਦੁਆਰਾ ਤੇ ਆਮ ਆਦਮੀ ਪਾਰਟੀ ਦੁਆਰਾ ਟਿਕਟ ਅਨਾਉਂਸ ਕਰ ਦਿੱਤੀ ਗਈ ਅੰਮ੍ਰਿਤਸਰ।
ਨਹੀਂ, ਮੈਂ ਕੋਈ ਨਵਾਂ ਵਿਚਰਦਾ ਪਿਆ? ਇਹਨਾਂ ਨੂੰ ਪੁੱਛੋ ਤਾਂ ਮੈਂ ਰੂਟੀਨ 'ਚ ਹੀ ਇਸ ਤਰ੍ਹਾਂ ਰਹਿਣਾ ਵਾ। ਇਹ ਜਿਹੜੇ ਕੈਂਡੀਡੇਟ ਆਏ ਨਾ ਕੋਈ ਬਾਹਰੋਂ, ਅੰਦਰੋਂ, ਸੱਜਿਓਂ ਖੱਬਿਓਂ, ਜਿਹੜੇ ਲੱਭਦੇ ਨਹੀਂ ਪੰਜ ਸਾਲ, ਉਹਨਾਂ ਨੂੰ ਵਿਚਰਨ ਦੀ ਲੋੜ ਹੈ, ਮੈਨੂੰ ਥੋੜ੍ਹੀ ਵਿਚਰਨ ਦੀ ਲੋੜ ਹੈ। ਮੈਂ ਤਾਂ ਇਹਨਾਂ ਦੇ ਨਾਲ ਹੀ ਰਹਿਣਾ, ਸੈਰ ਅਸੀਂ ਇਕੱਠੇ ਕਰਦੇ ਹਾਂ, ਚਾਹ ਅਸੀਂ ਇਕੱਠੇ ਭਰਦੇ ਹਾਂ, ਇੱਥੇ ਵੀ ਉਹ ਗਿਆਨੀ ਕੋ ਜਾਂ ਉੱਧਰ ਜਾਂ ਉੱਧਰ ਜਾਂ ਕੰਪਨੀ ਬਾਗ, ਮੈਂ ਤਾਂ ਰੂਟੀਨ 'ਚ ਤੁਸੀਂ ਵੇਖ ਸਕਦੇ ਜੇ। ਇਸ ਕਰਕੇ ਮੈਨੂੰ ਕੋਈ ਇਹ ਕੋਈ ਨਵੀਂ ਗੱਲ ਨਹੀਂ, ਮੇਰੇ ਵਾਸਤੇ ਕੋਈ ਫਾਰਮੈਲਿਟੀ ਨਹੀਂ, ਮੇਰੀ ਰੂਟੀਨ ਹੈ। ਮੈਂ ਲੋਕਾਂ ਦੇ ਵਿੱਚ ਹੀ ਰਹਿਣਾ ਤੇ ਮੈਂ ਜਿੰਨਾ ਚਿਰ ਪੋਲਿਟਿਕਸ ਵੀ ਸੀਗਾ ਪਾਵਰ 'ਚ, ਦਸ ਸਾਲ ਐਮ ਐਲ ਏ ਰਿਹਾ, ਮਿਨਿਸਟਰ ਰਿਹਾ, ਇੰਨਾ ਕੰਮ ਮੈਂ ਤਦ ਹੀ ਕਰ ਪਾਇਆ ਵੀ ਮੈਂ ਲੋਕਾਂ 'ਚ ਹਮੇਸ਼ਾ ਵਿੱਚ ਸੀ। ਮੈਨੂੰ ਸ਼ੌਂਕ ਹੈ ਲੋਕਾਂ 'ਚ ਰਹਿਣ ਦਾ, ਮੈਨੂੰ ਕੰਮ ਕਰਨ ਦਾ ਸ਼ੌਂਕ ਆ, ਮੈਨੂੰ ਆਪਣੀ ਡਿਊਟੀ ਦਾ ਪਤਾ ਵਾ। ਮੈਂ ਡਿਊਟੀ ਨੂੰ ਧਰਮ ਸਮਝਦਾ, ਪਾਰਟੀਆਂ ਨੂੰ ਧਰਮ ਨਹੀਂ ਸਮਝਦਾ, ਜਿਸ ਤਰ੍ਹਾਂ ਆਮ ਵੋਟਰ ਸਗੋਂ ਸਮਝਦਾ। ਸ਼੍ਰੋਮਣੀ ਅਕਾਲੀ ਦਲ ਸਿਰਫ ਪੰਜਾਬ ਬਾਰੇ ਸੋਚਦੀ ਹੈ ਤੇ ਪੰਜਾਬ ਦੇ ਲੋਕਾਂ ਬਾਰੇ ਸੋਚਦੀ ਹੈ। ਇਹ ਵੀ ਕਹੂੰਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਇੰਨਾ ਕੰਮ ਤਦ ਹੀ ਹੋ ਪਾਇਆ ਕਿ ਕਿਤੋਂ ਹੁਕਮ ਲੈਣ ਦੀ ਜ਼ਰੂਰਤ ਨਹੀਂ ਪੈਂਦੀ। ਨਹੀਂ ਤੇ ਹਰ ਪਾਰਟੀ ਦਾ ਸੀਐਮ ਮਿਨਿਸਟਰ ਦਿੱਲੀਓਂ ਹੁਕਮ ਲੈਂਦਾ, ਦਿੱਲੀਓਂ ਹੁਕਮ ਹੁੰਦਾ ਤੇ ਕੰਮ ਹੁੰਦਾ, ਨਹੀਂ ਤੇ ਕੋਈ ਗੱਲ ਨਹੀਂ ਕਰਦੇ, ਕੋਈ ਮੂੰਹ ਚੋਂ ਲਫ਼ਜ਼ ਨਹੀਂ ਕੱਢਦਾ। ਇਸ ਕਰਕੇ ਇਹ ਖੇਤਰੀ ਪਾਰਟੀ ਹੈ, ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। sukhbir badal ਜੀ, ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਜਿਹੜੇ ਚਲੋ ਸਵਰਗਾਂ 'ਚ ਚਲੇ ਗਏ ਆ, ਉਹਨਾਂ ਨੇ ਤਦ ਹੀ ਇੰਨੀ ਡਿਵੈਲਪਮੈਂਟ, ਇੰਨਾ ਇਨਫਰਾਸਟ੍ਰਕਚਰ, ਇੰਨੇ ਹਾਈਵੇਜ਼, ਇੰਨੀ ਬਿਊਟੀਫਿਕੇਸ਼ਨ, ਹੈਰੀਟੇਜ ਸਟਰੀਟ, ਇੰਨਾ ਸੋਹਣਾ ਇਨਫਰਾਸਟ੍ਰਕਚਰ ਬਣਾਤਾ ਕਿ ਉਹ ਲੋਕਾਂ ਦੇ ਨੇੜੇ ਆ। ਖੇਤਰੀ ਪਾਰਟੀ ਦੇ ਲੀਡਰ ਲੋਕਾਂ ਦੇ ਨੇੜੇ ਹੁੰਦੇ ਆ।
ਆਮ ਆਦਮੀ ਪਾਰਟੀ ਦੁਆਰਾ ਕੁਲਦੀਪ ਧਾਲੀਵਾਲ ਜਿਹੜੇ ਉਹਨਾਂ ਦੇ ਕੈਬਨਿਟ ਮੰਤਰੀ ਆ, ਉਹਨਾਂ ਨੂੰ ਮੌਕਾ ਦਿੱਤਾ ਗਿਆ। ਹੁਣ ਜੇ ਤੁਹਾਨੂੰ ਸੀਟ ਮਿਲਦੀ ਹੈ ਅਕਾਲੀ ਦਲ 'ਚ, ਕਿਵੇਂ ਕਰੋਗੇ
ਤੇ ਮੇਰੇ ਵਾਸਤੇ ਤਾਂ ਕੁਝ ਕਰਨ ਵਾਸਤੇ ਨਵਾਂ ਨਹੀਂ ਹੈ, ਮੈਂ ਲੋਕਾਂ 'ਚ ਹਾਂ ਤੇ ਬਾਕੀ ਜਿੰਨੇ ਕੁ ਤਜਰਬੇ ਲੋਕਾਂ ਨੇ ਸਾਡੇ ਤੋਂ ਬਾਅਦ ਕਰ ਲਏ। ਮੈਂ ਮਿਨਿਸਟਰ ਸੀ, ਰਾਤ ਦਿਨ ਕੰਮ ਹੁੰਦਾ ਸੀ, ਲੋਕਾਂ ਨੂੰ ਵਿਸ਼ਵਾਸ ਸੀ, ਲੋਕਾਂ ਦੇ ਮਨ ਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਸੀਗਾ ਇਹ ਕਿ ਯਾਰ ਜੋ ਜੋਸ਼ੀ ਨੂੰ ਕਵਾਂਗੇ ਹੋ ਜਾਣਾ, ਤੇ ਜੋਸ਼ੀ ਹਰ ਵੇਲੇ ਲੋਕਾਂ 'ਚ ਸੀਗਾ ਤੇ ਜੋ ਕਿਹਾ ਉਹ ਕੀਤਾ।
ਹੂੰ ਹੂੰ
ਇਸ ਕਰਕੇ ਮੈਨੂੰ ਕੋਈ ਉਹ ਨਹੀਂਗਾ। ਜਿਹੜੇ ਬਾਕੀ ਆ, ਬਾਕੀ ਜਿਹੜੇ ਕੈਂਡੀਡੇਟ ਆ ਤੇ ਉਹਨਾਂ ਨੂੰ ਪੁੱਛੋ ਵੀ ਉਹ ਮਤਲਬ ਜਿਹੜਾ ਵਾ ਕੀ ਕਰਨਾ ਚਾਹੁੰਦੇ।
ਹੂੰ ਆਖਰੀ ਆਖਰੀ ਸਵਾਲ, ਅਕਾਲੀ ਦਲ ਨੂੰ ਕਿੰਨੀਆਂ ਸੀਟਾਂ ਮੰਨਦੇ ਹੋ?
ਅਕਾਲੀ ਦਲ ਸਾਰੀਆਂ ਜਿੱਤ ਸਕਦਾ।
ਹੂੰ
ਅਕਾਲੀ ਦਲ ਖੇਤਰੀ ਪਾਰਟੀ ਆ, ਅਕਾਲੀ ਦਲ ਦਾ ਕੈਡਰ ਆ, ਕੋਈ ਕੈਡਰ ਇੰਨਾ ਮਜ਼ਬੂਤ ਕਿਸੇ ਦਾ ਵੀ ਨਹੀਂ ਹੈਗਾ। ਬਾਕੀ ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਸਰਾਹਿਆ ਤੇ ਜਿਹੜਾ ਸਟੈਂਡ ਪੰਜਾਬ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲਿਆ, ਉਹਨੇ ਸੱਤਾ ਦਾ ਲਾਲਚ ਨਹੀਂ ਹੁੰਦਾ।
ਹੂੰ
ਸੁਖਬੀਰ ਸਿੰਘ ਬਾਦਲ ਦਾ ਸੀਐਮ ਬਣਨਾ ਹੀ ਆਉਂਦਾ, ਚਲੋ ਯਾਰ ਪੰਜਾਬ ਦੇ ਹਿੱਤਾਂ ਦੀ ਗੱਲ ਛੱਡੋ ਪਰਾਂ, ਆਪਾਂ ਸਮਝੌਤਾ ਕਰਦੇ, ਮੈਂ ਸੀਐਮ ਬਣੂੰਗਾ, ਸੀਟਾਂ ਸੂਟਾਂ ਦੀ ਕਿਹੜੀ ਗੱਲ ਹੈ ਜਾਂ ਮੁੱਦਿਆਂ ਦੀ ਕਿਹੜੀ ਗੱਲ, ਛੱਡੋ ਦੂਰ ਸੁੱਟੋ। ਉਹਨੇ ਮੁੱਦਿਆਂ ਨੂੰ ਨਹੀਂ ਛੱਡਿਆ, ਪੰਜਾਬ ਦੀ ਗੱਲ ਨੂੰ ਨਹੀਂ ਛੱਡਿਆ। ਇਸ ਕਰਕੇ ਸਮਝੌਤਾ ਹੋਇਆ ਨਹੀਂ ਹੋਇਆ, ਪੰਜਾਬ ਦੇ ਹਿੱਤ ਵਾਸਤੇ ਖੜੀ ਹੈ ਸ਼੍ਰੋਮਣੀ ਅਕਾਲੀ ਦਲ। ਜਿੰਨੇ ਸੰਘਰਸ਼ ਇੱਕ ਸੌ ਤਿੰਨ ਸਾਲ ਦੇ ਵਿੱਚ ਪਾਰਟੀ ਨਾਲ ਲੜਿਆ, ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਲੜਿਆ। ਅੱਜ ਵੀ ਸਟੈਂਡ ਆ ਪੰਜਾਬ ਵਾਸਤੇ।
ਸੋ ਬਿਲਕੁਲ ਅਕਾਲੀ ਦਲ ਦੇ ਨੇਤਾ ANIL JOSHI ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਕਾਲੀ ਦਲ ਖੇਤਰੀ ਪਾਰਟੀ ਹੈ। ਸੋ ਅਕਾਲੀ ਦਲ ਨੇ ਪੰਜਾਬ ਦੇ ਭਾਵੇਂ ਉਹ ਕਿਸਾਨਾਂ ਦੇ ਹੋਣ ਜਾਂ ਫਿਰ ਬਾਕੀ ਮੁੱਦਿਆਂ ਨੂੰ ਉਜਾਗਰ ਕੀਤਾ ਹੈ, ਚੁੱਕਿਆ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਹੀ ਪੰਜਾਬ ਦੇ ਵਿੱਚ ਵਿਜੇ ਰਹੇਗੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।